ਚਾਹੇ ਉਹ ਛੋਟੇ ਆ ਚਾਹੇ ਵੱਡੇ ਦੇਸ਼ ਆ, ਉਹ ਦੇਸ਼ਾਂ ਦੀ ਵੀ ਆਪਣੀ ਹੋਂਦ ਆ। ਉੱਥੇ ਵੀ ਹਿੰਦੁਸਤਾਨੀ ਰਹਿੰਦੇ ਆ, ਪੰਜਾਬੀ ਰਹਿੰਦੇ ਆ। ਉਹ ਦੇਸ਼ਾਂ ਦੀ ਬੇਇੱਜ਼ਤੀ ਨਾ ਕਰ, ਉਹਨਾਂ ਦੇ ਨਾਂ ਪਹਿਲਾਂ ਪਤਾ ਕਰ। ਪਰ ਜੇ ਹੁਣ ਕੋਈ ਬੰਦਾ ਐਸੀਆਂ ਛੋਟੀਆਂ ਗੱਲਾਂ ਕਰੇ, ਉੱਥੋਂ ਪਤਾ ਲੱਗਦਾ ਵੀ ਉਹਦਾ ਆਪ ਦਾ ਦਿਮਾਗ ਕਿੰਨਾ ਕੁ। ਇਸ ਕਰਕੇ ਉਹ ਵਿਚਾਰਾ ਬੜਾ ਮਤਲਬ ਬੋਝ ਥੱਲੇ ਆ। ਉਹਦੇ ਇੱਕ ਚੀਫ ਮਿਨਿਸਟਰ ਬਣਿਆ Bhagwant Mann ਦੇ ਉੱਤੇ ਕੇਜਰੀਵਾਲ ਬੈਠਾ, ਇੱਕ ਉਹਦੇ ਉੱਤੇ ਸਿਸੋਦੀਆ ਬੈਠਾ, ਇੱਕ ਜੈਨ ਬੈਠਾ ਆ, ਥੱਲੇ ਡਿਪਟੀ ਸੀਐਮ ਤਾਂ ਕਈ ਬੈਠੇ ਆ ਜਿਹੜੇ ਕਮਰੇ ਉਰੇ ਸਰਕਟ ਹਾਊਸਾਂ 'ਚ ਕੋਠੀਆਂ ਲਈ ਬੈਠੇ। ਇਸ ਕਰਕੇ ਉਹਦੀ ਮਾਨਸਿਕਤਾ ਹਾਲ ਠੀਕ ਨਹੀਂ। ਬਾਕੀ ਮੈਂ ਉਹਦਾ ਦੱਸੂਗਾ ਵੀ ਕਿਵੇਂ, ਇਹ ਕੱਲ ਤੁਹਾਡੇ ਮੂਹਰੇ ਰੱਖੂੰਗਾ ਵੀ ਕੱਲੀ ਕੱਲੀ ਗੱਲ, ਉਹਨੇ ਨਸ਼ਿਆਂ ਨੂੰ ਕਿਵੇਂ ਪਰੋਸਿਆ ਏ, ਉਹਨੇ ਕਰਪਸ਼ਨ ਨੂੰ ਕਿਵੇਂ ਪਰੋਸਿਆ ਏ ਜਦੋਂ ਉਹ ਇੱਕ ਕਲਾਕਾਰ ਸੀ। ਕੱਲੀ ਕੱਲੀ ਚੀਜ਼ ਉਹਨੇ ਵਾੜੀ ਆ ਲੋਕਾਂ ਦੇ ਮਨਾਂ 'ਚ, ਦਿਮਾਗਾਂ 'ਚ ਵਾੜੀ ਆ। Bhagwant Mann ਨੇ ਮੁੱਖ ਮੰਤਰੀ ਬਣਨ ਦੀ ਤਾਂ ਹੁਣ ਅੱਜ ਗੱਲ ਕਰਦਾ ਨਾ, ਉਦੋਂ ਪਹਿਲਾਂ ਕੱਲੇ ਕੱਲੇ ਆਪਣੇ ਜਿਹੜੇ ਉਹ ਵਿਅੰਗ ਕਰਦਾ ਸੀ, ਗੱਲ ਕਰਦਾ ਸੀ, ਉਹਦੇ ਨਹੀਂ ਹਰ ਗੱਲਾਂ ਦੇ ਉਹਨੇ ਪੰਜਾਬੀਆਂ ਦੇ ਅੰਦਰ ਵਾੜੀ ਆ ਉਹ ਗੱਲ ਵੀ ਨਸ਼ਾ ਕਰੋ, ਫੀਮ ਖਾਓ, ਡੋਡੇ ਖਾਓ, ਭੁੱਕੀ ਖਾਓ, ਨਸਵਾਰ ਖਾਓ, ਸ਼ਰਾਬ ਪੀਓ। ਉਹ ਕੱਲੀ ਕੱਲੀ ਗੱਲ ਪਰੋਸੀ ਆ। ਪੁਲਿਸ ਦੇ ਉਹ ਐਸੇ ਸਕਿੱਟ ਕਰਦਾ ਸੀ ਵੀ ਜਿਹਦੇ ਨਾਲ ਉਹ ਰਾਹ ਦਿਖਾਉਂਦਾ ਸੀ ਵੀ ਕਰਪਸ਼ਨ ਕਿਵੇਂ ਕਰਨੀ ਆ।
ਗੈਂਗਸਟਰ ਇਸ ਕਰਕੇ ਕਿ ਗਤੀਵਿਧੀਆਂ ਕਰ ਰਹੇ ਨੇ ਕਿ ਬੀਜੇਪੀ ਜਿਸ ਤਰ੍ਹਾਂ ਰੂਲ ਕਰਨਾ ਚਾਹੁੰਦੀ ਹੁੰਦੀ ਹੈ, ਪਹਿਲਾਂ ਮਾਹੌਲ ਗੈਂਗਸਟਰਾਂ ਜ਼ਰੀਏ ਬਣਾਉਂਦੀ ਹੈ।
ਯਾਰ ਮੈਂ ਹੁਣ ਇਹਦਾ ਗੱਲ ਦਾ ਜਵਾਬ ਕਈ ਵਾਰ ਨਾ, ਕੱਲ ਨੂੰ ਮੈਂ ਪ੍ਰੈਸ ਕਾਨਫਰੰਸ ਕਰੂੰਗਾ ਤੇ ਇਸ ਗੱਲਾਂ ਦੇ ਜਵਾਬ ਦਊਂਗਾ। ਮੈਂ ਤੁਹਾਡੇ ਮੂਹਰੇ ਇੱਕ ਕਹਿਣਾ ਚਾਹੁੰਦਾ, ਆ ਜਿਹੜਾ ਭੰਡ ਆ ਨਾ, ਆ ਜਿਹੜਾ ਮਹਿੰਦਰ ਸਿੰਘ ਦਾ ਮੁੰਡਾ ਭੰਡ, ਇਹਨੂੰ ਇਹ ਪੁੱਛੇ ਵੀ ਤੇਰਾ ਕੰਮ ਵੰਡਿਆ ਹੋਇਆ ਏ, ਜੇ ਜੱਗੂ ਭਗਵਾਨਪੁਰੀ ਉਰੇ ਭੇਜ ਦਈਏ ਤੇਰੀ ਜੇਲ੍ਹ 'ਚ, ਡੀਜੀਪੀ ਨੂੰ ਮੈਂ ਕਹਿਣਾ, ਚੀਫ ਸੈਕਟਰੀ ਨੂੰ ਕਹਿਣਾ, Bhagwant Mann ਹੋਮ ਮਹਿਕਮਾ ਏ, ਅੰਮ੍ਰਿਤਪਾਲ ਨੂੰ ਰੱਖ ਆਪਣੀ ਜੇਲ੍ਹ 'ਚ ਲਿਆ ਕੇ ਉਰੇ, ਜੱਗੂ ਭਗਵਾਨਪੁਰ ਨੂੰ ਰੱਖ ਆਪਣੀ ਜੇਲ੍ਹ 'ਚ ਲਿਆ ਕੇ, ਲਾਰੈਂਸ ਬਿਸ਼ਨੋਈ ਨੂੰ ਰੱਖ ਆਪਣੀ ਜੇਲ੍ਹ 'ਚ ਲਿਆ ਕੇ, ਤੇ ਇਹ ਤਾਂ ਮੈਂ ਹਜੇ ਚੰਦ ਨਾਂ ਦਿੱਤੇ ਆ, ਜਿਹੜੇ ਹੋਰ ਬੈਠੇ ਆ ਉਹਨਾਂ ਨੂੰ ਰੱਖੋ ਆਪਣੀਆਂ ਜੇਲ੍ਹਾਂ 'ਚ, ਜੇ ਇਹਨਾਂ ਦੀਆਂ ਲੱਤਾਂ ਨਾ ਕੰਬ ਜਾਣ। ਇਹ ਤਾਂ ਅਮਿਤ ਸ਼ਾਹ ਜੀ ਜਾਂ ਸੈਂਟਰ ਸਰਕਾਰ ਨੇ ਜਿਹੜੇ ਸਭ ਤੋਂ ਖਤਰਨਾਕ ਬੰਦੇ ਨੇ ਉਹ ਉਰਿਓਂ ਪੰਜਾਬ 'ਚੋਂ ਕੱਢ ਕੇ ਲੈ ਕੇ ਰੱਖੇ ਹੋਏ ਆ। ਇਹਨਾਂ ਨੂੰ ਸਾਹ ਚੜ ਜੂ ਇਹਨੂੰ, ਇਹ Bhagwant Mann ਦੀਆਂ ਜਿਹੜੀਆਂ ਗੱਲਾਂ ਕਰਦਾ ਏ।
ਰਵਨੀਤ ਜੀ, ਪਿਛਲੇ ਲੈ ਕੇ ਪਰਫਾਰਮ ਪਾਰਟ ਹੈ ਕਿ ਆਖਰ ਜਿਵੇਂ ਜਿਵੇਂ ਅੱਗੇ ਵਧ ਰਹੇ।
ਦੇਖੋ, ਸਭ ਤੋਂ ਪਹਿਲਾਂ ਤਾਂ ਅੱਜ ਬੀਜੇਪੀ, ਖਾਸ ਤੌਰ ਤੇ ਪੰਜਾਬ ਬੀਜੇਪੀ, ਜਿਹੜੇ ਵਰਕਿੰਗ ਪ੍ਰੈਜ਼ੀਡੈਂਟ ਨੇ ਅਸ਼ਵਨੀ ਸ਼ਰਮਾ ਜੀ, ਜਿਹੜੇ ਕਿ ਲਗਾਤਾਰ ਪਹਿਲਾਂ 4 ਵਾਰ ਪ੍ਰਧਾਨ ਰਹੇ ਨੇ, ਜਿਹੜੇ ਲਗਾਤਾਰ ਐਮਐਲਏ ਜਿੱਤਦੇ ਆ ਰਹੇ ਆ ਤੇ ਜਿਨ੍ਹਾਂ ਨੂੰ ਬਹੁਤ ਭਾਰੀ ਤਜਰਬਾ ਹੈ ਬੀਜੇਪੀ ਦਾ, ਉਹਨਾਂ ਨੂੰ ਜਾਖੜ ਸਾਹਿਬ ਦੇ ਨਾਲ ਵਰਕਿੰਗ ਪ੍ਰੈਜ਼ੀਡੈਂਟ ਲਗਾਇਆ ਗਿਆ ਹੈ। ਇਹ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ। ਤੇ ਤੁਸੀਂ ਇਹ ਜੋਸ਼ ਦੇਖ ਰਹੇ ਹੋ ਕਿਸ ਤਰੀਕੇ ਨਾਲ, ਕਿਉਂਕਿ ਸਹੀ ਟਾਈਮ ਤੇ ਪਾਰਟੀ ਨੇ ਬਹੁਤ ਵੱਡਾ ਫੈਸਲਾ ਲਿਆ ਏ, ਕਿਉਂਕਿ 1 ਸਾਲ ਤਕਰੀਬਨ ਰਹਿ ਗਿਆ ਏ ਆਖਰੀ 6 ਮਹੀਨੇ ਤਾਂ ਐਂ ਹੀ ਲੰਘ ਜਾਂਦੇ ਆ। ਉਹਦੇ ਵਿੱਚ ਹੁਣ ਕੱਲੇ ਕੱਲੇ ਬੂਥ ਤੋਂ ਲੈ ਕੇ, ਬਲਾਕ ਤੋਂ ਲੈ ਕੇ ਜ਼ਿਲ੍ਹੇ ਤੱਕ, ਸਟੇਟ ਤੱਕ ਇਹ ਮੂਵਮੈਂਟ ਸ਼ੁਰੂ ਹੋ ਜਾਏਗੀ। ਨਰਿੰਦਰ ਮੋਦੀ ਜੀ, ਬੀਜੇਪੀ ਦਾ ਨਾਂ ਹਰ ਬਲਾਕ ਤੱਕ, ਹਰ ਪਿੰਡ ਤੱਕ, ਹਰ ਵਾਰਡ ਤੱਕ ਅਸੀਂ ਲੈ ਕੇ ਜਾਵਾਂਗੇ। ਤੁਸੀਂ ਦੇਖੋਗੇ ਪ੍ਰੋਗਰਾਮ ਜਿਹੜੇ ਆ ਉਹ ਸਾਡੇ ਅੱਗੇ ਦਿਨਾਂ 'ਚ ਬਣ ਜਾਣਗੇ, ਤੈਅ ਹੋ ਜਾਣਗੇ ਤੇ ਕੱਲੇ ਕੱਲੇ ਬੰਦੇ ਨੂੰ, ਚਾਹੇ ਉਹ ਕਿਸਾਨ ਆ, ਚਾਹੇ ਵਪਾਰੀ ਆ, ਚਾਹੇ ਉਹ ਮਜ਼ਦੂਰ ਆ, ਹਰ ਨੂੰ ਨਾਲ ਲਾਵਾਂਗੇ ਤੇ ਦੱਸਾਂਗੇ ਬਈ ਕੀ ਦੂਜੇ ਸੂਬਿਆਂ 'ਚ ਅੱਜ ਬੀਜੇਪੀ ਜੇ ਬਣੀ ਹੋਈ ਆ, ਕੀ ਕੀ ਫਾਇਦੇ ਲਾਭ ਹੋ ਰਹੇ ਆ, ਤੇ ਜੇ ਪੰਜਾਬ 'ਚ ਵੀ ਉਹ ਬੀਜੇਪੀ ਡਬਲ ਇੰਜਨ ਚੱਲੂਗਾ ਤੇ ਕੀ ਕੀ ਲਾਭ ਫਾਇਦੇ ਹੋਣਗੇ। ਇਹ ਹੁਣ ਸਾਡੇ ਕੋਲ ਸਮਾਂ ਹੈ ਆ 25 ਤੇ 26 ਦਾ, ਇਹ ਘਰ ਘਰ ਜਾ ਕੇ ਅਸੀਂ ਇਹ ਗੱਲ ਹਰੇਕ ਦੇ ਨਾਲ ਸਾਂਝੀ ਕਰਾਂਗੇ ਤੇ ਉਦੋਂ ਬਾਅਦ ਫਿਰ ਜਿਹੜਾ ਰਿਜ਼ਲਟ ਆ ਜਾਂ ਜਿਹੜਾ ਫਰੂਟ ਆ, ਫਲ ਆ, ਉਹਦੀ ਫਿਰ ਆਸ ਤਦ ਰੱਖਾਂਗੇ ਨਾ ਜੇ ਅਸੀਂ ਹਰ ਦੇ ਕੋਲ ਜਾ ਕੇ ਆਪਣੀ ਗੱਲ ਪਹੁੰਚਾਵਾਂਗੇ।
ਬਿੱਟੂ ਜੀ, ਗੈਂਗਸਟਰਵਾਦ ਨੂੰ ਕੀ ਗੈਂਗਸਟਰ ਇਸ ਕਰਕੇ ਗਤੀਵਿਧੀਆਂ ਕਰ ਰਹੇ ਨੇ ਕਿ ਬੀਜੇਪੀ ਜਿਸ ਤਰ੍ਹਾਂ ਰੂਲ ਕਰਨਾ ਚਾਹੁੰਦੀ ਹੁੰਦੀ ਹੈ, ਪਹਿਲਾਂ ਮਾਹੌਲ ਗੈਂਗਸਟਰਾਂ ਜ਼ਰੀਏ ਬਣਾਉਂਦੀ ਹੈ?
ਬਿੱਟੂ ਜੀ, ਨੈਰੇਟਿਵ ਸੈੱਟ
ਯਾਰ ਮੈਂ ਹੁਣ ਇਹਦਾ ਗੱਲ ਦਾ ਜਵਾਬ ਕਈ ਵਾਰ ਨਾ, ਕੱਲ ਨੂੰ ਮੈਂ ਪ੍ਰੈਸ ਕਾਨਫਰੰਸ ਕਰੂੰਗਾ ਤੇ ਇਸ ਗੱਲਾਂ ਦੇ ਜਵਾਬ ਦਊਂਗਾ। ਮੈਂ ਤੁਹਾਡੇ ਮੂਹਰੇ ਇੱਕ ਕਹਿਣਾ ਚਾਹੁੰਦਾ, ਆ ਜਿਹੜਾ ਭੰਡ ਆ ਨਾ, ਆ ਜਿਹੜਾ ਮਹਿੰਦਰ ਸਿੰਘ ਦਾ ਮੁੰਡਾ ਭੰਡ, ਇਹਨੂੰ ਇਹ ਪੁੱਛੇ ਵੀ ਤੇਰਾ ਕੰਮ ਵੰਡਿਆ ਹੋਇਆ ਏ, ਜੇ ਜੱਗੂ ਭਗਵਾਨਪੁਰੀ ਉਰੇ ਭੇਜ ਦਈਏ ਤੇਰੀ ਜੇਲ੍ਹ 'ਚ, ਡੀਜੀਪੀ ਨੂੰ ਮੈਂ ਕਹਿਣਾ, ਚੀਫ ਸੈਕਟਰੀ ਨੂੰ ਕਹਿਣਾ, Bhagwant Mann ਹੋਮ ਮਹਿਕਮਾ ਏ, ਅੰਮ੍ਰਿਤਪਾਲ ਨੂੰ ਰੱਖ ਆਪਣੀ ਜੇਲ੍ਹ 'ਚ ਲਿਆ ਕੇ ਉਰੇ, ਜੱਗੂ ਭਗਵਾਨਪੁਰ ਨੂੰ ਰੱਖ ਆਪਣੀ ਜੇਲ੍ਹ 'ਚ ਲਿਆ ਕੇ, ਲਾਰੈਂਸ ਬਿਸ਼ਨੋਈ ਨੂੰ ਰੱਖ ਆਪਣੀ ਜੇਲ੍ਹ 'ਚ ਲਿਆ ਕੇ, ਤੇ ਇਹ ਤਾਂ ਮੈਂ ਹਜੇ ਚੰਦ ਨਾਂ ਦਿੱਤੇ ਆ, ਜਿਹੜੇ ਹੋਰ ਬੈਠੇ ਆ ਉਹਨਾਂ ਨੂੰ ਰੱਖੋ ਆਪਣੀਆਂ ਜੇਲ੍ਹਾਂ 'ਚ, ਜੇ ਇਹਨਾਂ ਦੀਆਂ ਲੱਤਾਂ ਨਾ ਕੰਬ ਜਾਣ। ਇਹ ਤਾਂ ਅਮਿਤ ਸ਼ਾਹ ਜੀ ਜਾਂ ਸੈਂਟਰ ਸਰਕਾਰ ਨੇ ਜਿਹੜੇ ਸਭ ਤੋਂ ਖਤਰਨਾਕ ਬੰਦੇ ਨੇ ਉਹ ਉਰਿਓਂ ਪੰਜਾਬ 'ਚੋਂ ਕੱਢ ਕੇ ਲੈ ਕੇ ਰੱਖੇ ਹੋਏ ਆ। ਇਹਨਾਂ ਨੂੰ ਸਾਹ ਚੜ ਜੂ ਇਹਨੂੰ, ਇਹ Bhagwant Mann ਦੀਆਂ ਜਿਹੜੀਆਂ ਗੱਲਾਂ ਕਰਦਾ ਏ।
ਰਵਨੀਤ ਜੀ, ਪਿਛਲੇ ਦਿਨਾਂ ਦੇ ਵਿੱਚ ਐਮਈਏ ਦੇ ਕੀਤੀ ਗਈ, ਪ੍ਰਤਾਪ ਬਾਜਵਾ ਕਹਿੰਦੇ ਐਕਸ਼ਨ ਕਰੇ ਐਮਈਏ, ਕੱਲੀਆਂ ਚੇਤਾਵਨੀਆਂ ਨਾ ਜਾਰੀ ਕਰੇ।
ਨਹੀਂ, ਇਹ ਐਕਸ਼ਨ ਕੀ ਕਰਨਾ ਹੈ ਜੀ? ਕੀ ਐਕਸ਼ਨ ਕਰਨਾ? ਲੱਤਾਂ ਤੋੜ ਦਈਏ? ਪੁੱਛੋ ਉਹਨਾਂ ਨੂੰ। ਜੇ ਕੋਈ ਆਪਣੇ ਦੇਸ਼ ਦੇ ਗਲਤ ਨਾਂ ਲੈਂਦਾ ਹੈ ਕਿਸੇ ਦੇ, ਉਹ ਦੇਸ਼ ਇਤਰਾਜ਼ ਕੀਤੇ ਆ ਉਹ ਦੇਸ਼ਾਂ ਨੇ, ਤੇ ਉਹਦੇ ਲਈ ਇਹੀ ਕਹਿਣਾ ਬਣਦਾ, ਹੋਰ ਕੀ ਬਣਦਾ ਮੈਨੂੰ ਦੱਸੋ। ਇਹ ਕੋਈ ਉਹੀ ਤੁਸੀਂ ਕਹਿੰਦੇ ਹੋ ਵੀ ਅਸੀਂ ਕੋਈ ਗੁੰਡੇ ਤਾਂ ਹੈ ਨਹੀਂਗੇ ਵੀ ਅਸੀਂ Bhagwant Mann ਨੂੰ ਫੜ ਲਿਆਈਏ, ਕੱਢ ਲਈਏ ਉਹਦੇ ਘਰੋਂ। ਉਹਨੂੰ ਇਹ ਵਾਰ ਨਹੀਂ ਕਰ ਸਕਦੇ ਆ ਭਾਈ ਵੀ ਜੇ ਕੋਈ ਦੇਸ਼ ਨੇ, ਚਾਹੇ ਉਹ ਛੋਟੇ ਆ ਚਾਹੇ ਵੱਡੇ ਦੇਸ਼ ਆ, ਉਹ ਦੇਸ਼ਾਂ ਦੀ ਵੀ ਆਪਣੀ ਹੋਂਦ ਆ, ਉੱਥੇ ਵੀ ਹਿੰਦੁਸਤਾਨੀ ਰਹਿੰਦੇ ਆ, ਪੰਜਾਬੀ ਰਹਿੰਦੇ ਆ, ਉਹ ਦੇਸ਼ਾਂ ਦੀ ਬੇਇੱਜ਼ਤੀ ਨਾ ਕਰ, ਉਹਨਾਂ ਦੇ ਨਾਂ ਪਹਿਲਾਂ ਪਤਾ ਕਰ। ਪਰ ਜੇ ਹੁਣ ਕੋਈ ਬੰਦਾ ਐਸੀਆਂ ਛੋਟੀਆਂ ਗੱਲਾਂ ਕਰੇ, ਉੱਥੋਂ ਪਤਾ ਲੱਗਦਾ ਵੀ ਉਹਦਾ ਆਪ ਦਾ ਦਿਮਾਗ ਕਿੰਨਾ ਕੁ। ਇਸ ਕਰਕੇ ਉਹ ਵਿਚਾਰਾ ਬੜਾ ਮਤਲਬ ਬੋਝ ਥੱਲੇ ਆ। ਉਹਦੇ ਇੱਕ ਚੀਫ ਮਿਨਿਸਟਰ ਬਣਿਆ ਭਗਵੰਤ ਮਾਨ ਦੇ ਉੱਤੇ ਕੇਜਰੀਵਾਲ ਬੈਠਾ, ਇੱਕ ਉਹਦੇ ਉੱਤੇ ਸਿਸੋਦੀਆ ਬੈਠਾ, ਇੱਕ ਜੈਨ ਬੈਠਾ ਆ, ਥੱਲੇ ਡਿਪਟੀ ਸੀਐਮ ਤਾਂ ਕਈ ਬੈਠੇ ਆ ਜਿਹੜੇ ਕਮਰੇ ਉਰੇ ਸਰਕਟ ਹਾਊਸਾਂ 'ਚ ਕੋਠੀਆਂ ਲਈ ਬੈਠੇ। ਇਸ ਕਰਕੇ ਉਹਦੀ ਮਾਨਸਿਕਤਾ ਹਾਲ ਠੀਕ ਨਹੀਂ। ਬਾਕੀ ਮੈਂ ਉਹਦਾ ਦੱਸੂਗਾ ਵੀ ਕਿਵੇਂ, ਇਹ ਕੱਲ ਤੁਹਾਡੇ ਮੂਹਰੇ ਰੱਖੂੰਗਾ ਵੀ ਕੱਲੀ ਕੱਲੀ ਗੱਲ, ਉਹਨੇ ਨਸ਼ਾ ਨੂੰ ਕਿਵੇਂ ਪਰੋਸਿਆ ਏ, ਉਹਨੇ ਕਰਪਸ਼ਨ ਨੂੰ ਕਿਵੇਂ ਪਰੋਸਿਆ ਏ ਜਦੋਂ ਉਹ ਇੱਕ ਕਲਾਕਾਰ ਸੀ। ਕੱਲੀ ਕੱਲੀ ਚੀਜ਼ ਉਹਨੇ ਵਾੜੀ ਆ ਲੋਕਾਂ ਦੇ ਮਨਾਂ 'ਚ, ਦਿਮਾਗਾਂ 'ਚ ਵਾੜੀ ਆ ਭਗਵੰਤ ਮਾਨ ਨੇ। ਮੁੱਖ ਮੰਤਰੀ ਬਣਨ ਦੀ ਤਾਂ ਹੁਣ ਅੱਜ ਗੱਲ ਕਰਦਾ ਨਾ, ਉਦੋਂ ਪਹਿਲਾਂ ਕੱਲੇ ਕੱਲੇ ਆਪਣੇ ਜਿਹੜੇ ਉਹ ਵਿਅੰਗ ਕਰਦਾ ਸੀ, ਗੱਲ ਕਰਦਾ ਸੀ, ਉਹਦੇ ਨਹੀਂ ਹਰ ਗੱਲਾਂ ਦੇ ਉਹਨੇ ਪੰਜਾਬੀਆਂ ਦੇ ਅੰਦਰ ਵਾੜੀ ਆ ਉਹ ਗੱਲ ਵੀ ਨਸ਼ਾ ਕਰੋ, ਫੀਮ ਖਾਓ, ਡੋਡੇ ਖਾਓ, ਭੁੱਕੀ ਖਾਓ, ਨਸਵਾਰ ਖਾਓ, ਸ਼ਰਾਬ ਪੀਓ। ਉਹ ਕੱਲੀ ਕੱਲੀ ਗੱਲ ਪਰੋਸੀ ਆ। ਪੁਲਿਸ ਦੇ ਉਹ ਐਸੇ ਸਕਿੱਟ ਕਰਦਾ ਸੀ ਵੀ ਜਿਹਦੇ ਨਾਲ ਉਹ ਰਾਹ ਦਿਖਾਉਂਦਾ ਸੀ ਵੀ ਕਰਪਸ਼ਨ ਕਿਵੇਂ ਕਰਨੀ ਆ।
ਸਰ, ਜਿਸ ਤਰੀਕੇ ਦੇ ਨਾਲ ਇੱਕ ਪ੍ਰਸਤਾਵ ਪਾਸ ਕੀਤਾ ਸੀਆਈਐਸਐਫ ਨੂੰ ਲੈ ਕੇ, ਔਰ ਕਹਿੰਦੇ ਜੇਕਰ ਫੇਰ ਵੀ ਲਗਾਈ ਜਾਂਦੀ ਹੈ, ਅਸੀਂ ਪੈਸੇ ਨਹੀਂ ਦੇਵਾਂਗੇ।
ਦੇਖੋ, ਹੁਣ ਗੱਲ ਇੱਥੇ ਆ ਗਈ ਨਾ, ਹੁਣ ਗੱਲ ਪੈਸਿਆਂ ਦੀ ਆ ਗਈ ਨਾ। ਐਡਾ ਵੱਡਾ ਪ੍ਰਸਤਾਵ ਲਿਆਂਦਾ, ਐਡੀ ਬੜੀ ਗੱਲ ਕੀਤੀ। ਮੈਂ ਛੱਡੋ ਜੀ, ਮੇਰੇ ਨਾਲ ਤਾਂ ਸੀਐਸਐਫ ਖੜੀ ਆ। ਜੇ ਤੂੰ ਵੱਡਾ ਸ਼ੇਰ ਆ ਨਾ, ਪਹਿਲੀ ਗੱਲ ਕੱਲ ਸੋਮਵਾਰ ਆ, ਕੱਲ ਨੂੰ ਆਪਣੇ ਵਿਧਾਨ ਸਭਾ ਚੋਂ ਸੀਐਸਐਫ ਵਾਪਸ ਕਰ ਦੇ। ਆਪਣੀ ਕੋਠੀ ਜਿੱਥੇ ਇਹ ਇਹਦੀ ਵਾਈਫ ਘਰ ਵਾਲੀ ਜਿਹਦੇ ਤੇਰੇ ਬੱਚੇ ਰਹਿੰਦੇ ਆ, ਉੱਥੋਂ ਸੀਆਰਪੀ ਵਾਪਸ ਕਰ ਦੇ। ਪਹਿਲਾਂ ਪ੍ਰਸਤਾਵ ਦਾ ਲਿਆਵੇ। ਉਹ ਬੋਝ ਜਿਹੜੀਆਂ ਦੇ ਅੱਗੇ ਪਿੱਛੇ ਗੱਡੀਆਂ ਚੱਲਦੀਆਂ ਸੀਆਰਪੀ ਦੀਆਂ, ਉਹਦਾ ਬੋਝ, ਜਿਹੜੀਆਂ ਜੇਲ੍ਹਾਂ ਨੇ ਜਿੱਥੇ ਸਭ ਤੋਂ ਵੱਡੇ ਗੈਂਗਸਟਰ ਨੇ ਪੰਜਾਬ 'ਚ, ਹਾਈ ਸਿਕਿਉਰਿਟੀ ਜੇਲ੍ਹ ਆ, ਉਹਨਾਂ 'ਚੋਂ ਸੀਆਰਪੀ ਵਾਪਸ ਕਰ। ਐਵੇਂ ਯਾਰ ਗੱਲਾਂ ਮਾਰਨੀਆਂ, ਝੂਠ ਬੋਲਣਾ। ਸੀਐਸਐਫ ਦਾ ਕੰਮ ਇਹ ਆ ਵੀ ਉਹ ਜਾ ਕੇ ਪਾਣੀ ਦਾ, ਇਹ ਕੋਈ ਨੱਕਾ ਏ ਵੀ ਚਾਰ ਸੀਐਸਐਫ ਦੇ ਜਵਾਨ ਉੱਥੇ ਖੜੇ ਆ ਤਾਂ ਕਹੀਂ ਨਾ ਨੱਕਾ ਲਾ ਕੇ ਪਾਣੀ ਨੂੰ ਪੰਜਾਬ ਨੂੰ ਬੰਦ ਕਰ ਦੇਣਗੇ ਤੇ ਨੱਕਾ ਖੋਲਣਗੇ, ਨਾਇਬ ਸਿੰਘ ਸੈਣੀ ਨੂੰ ਦੇ ਦੇਣਗੇ। ਇਹ ਭੰਡ ਪਣਾ ਏ, ਭੰਡ ਹੀ ਇਹੋ ਜਿਹੀਆਂ ਗੱਲਾਂ ਕਰ ਸਕਦਾ।
तो जी, मिनिस्ट्री ऑफ एक्सटर्नल अफेयर्स में उन्होंने बोला है कि बड़ा इररिस्पांसिबल स्टेटमेंट जो है वो चीफ मिनिस्टर ने दिया है और प्रताप बाजवा ने बोला है कि एमईए को एक्शन लेना चाहिए। आप हिंदी में।
देखो देखो, एक्शन अब किसी की लात थोड़ी तोड़ सकते हैं। उसे एक समाज में एक मत समझाना ही होता ना। इससे बड़ी एक मुख्यमंत्री को जो एक एमआई को, मिनिस्ट्री ऑफ एक्सटर्नल अफेयर को एक लेटर लिखनी पड़ जाए भी मुख्यमंत्री साहब, आप अगर देश जो प्रधानमंत्री जी गए हैं, चाहे वो बड़े हैं छोटे हैं, उनके नाम तो ठीक लीजिए। आप भंड हैं, आप लेकिन भांड हैं, आपकी आदत है। आज उन देशों ने इतना बड़ा रिएक्शन दिया है भी हमारे वहां भी हिंदुस्तानी रहते हैं, वहां भी पंजाबी रहते हैं, उन देशों का मजाक उड़ाया इन्होंने। इसलिए ये बहुत बड़ा एक इंटरनेशनल लेवल पे बड़ा इसका इम्पैक्ट जो पड़ा है देश के ऊपर, क्योंकि जिम्मेवारी वहां किसकी है? वहां तो एक्सटर्नल अफेयर मिनिस्ट्री ने देखना है। एक्सटर्नल अफेयर मिनिस्ट्री तो यहाँ तक देखती है भी हमारा कोई सीएम, और वो भी पंजाब का, जिसने भगत सिंह की पगड़ी बांधी हो कलर की, जब वो फ्रैंकफर्ट पे शराबी होके लॉन्ज में गिरा पड़ा था, तो उसकी भी फोटो उन्होंने वायरल होने नहीं दी, क्योंकि एक पंजाब का मुख्यमंत्री था, एक देश का हिस्सा है जो पंजाब, उसका मुख्यमंत्री था। ये तो पगड़ी उतार के गिरी पड़ी थी इसकी, फ्रैंकफर्ट एयरपोर्ट पड़ा था, वो भी एमईए ने याद करना चाहिए इसे। आज एक उन कंट्रियों का बहुत बड़ा रिएक्शन आया है जिससे हिंदुस्तान को, इसके कारण हिंदुस्तान को उनसे माफ़ी मांगनी पड़ी है, अपने देश को उनसे सॉरी फील करनी पड़ी है भी हमारे देश के एक मुख्यमंत्री, अब वो ये थोड़ी बता सकते हैं वो नशे में रहते हैं, वो कुछ भी बोल जाते हैं। उनके सामने हमारे देश को जो एम्बेसडर्स हैं वहाँ पर, उनको सॉरी फील करना पड़ा है इस आदमी की कारण।